ਲਓ ਜੀ, ਆਪਾਂ ਪਹੁੰਚ ਗਏ ਮਾਸਤੂਆਣਾ ਸਾਹਿਬ ਤੇ ਕਰੋ ਦਰਸ਼ਨ ਡਿਉਢੀ ਦੇ ਦਰਸ਼ਨ, ਤੇ ਤੁਹਾਨੂੰ ਅੰਦਰ ਚੱਲ ਕੇ ਕਰਾਉਣੇ ਜੀ ਗੁਰੂ ਘਰ ਦੇ ਦਰਸ਼ਨ। ਗੁਰੂ ਘਰ ਦਾ ਕੰਮ ਚੱਲੀ ਜਾ ਰਿਹਾ ਤੇ ਮੇਨ ਗੇਟ ਦਾ, ਤੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਲਓ ਜੀ, ਆਪਾਂ ਆ ਗਏ ਸਰੋਵਰ ਸਾਹਿਬ ਤੇ, ਤੇ ਕਰ ਲਓ ਦਰਸ਼ਨ ਜੀ। ਤੇ ਸਾਹਮਣੇ ਗੁਰਦੁਆਰਾ ਰਹਿ ਗਿਆ ਮਾਤਾ ਸੁੰਦਰ ਕੌਰ ਜੀ ਦਾ, ਤੇ ਆਪਾਂ ਗੁਰੂ ਸਾਗਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ ਏ ਤੇ ਤੁਹਾਨੂੰ ਅਗਲੇ ਗੁਰੂ ਘਰ ਦੇ ਦਰਸ਼ਨ ਵੀ ਕਰਵਾਉਣੇ ਆ ਜੀ। ਤੇ ਸਰੋਵਰ ਸਾਹਿਬ 'ਚ ਆ ਗਏ ਸੀਗੇ ਆਪਾਂ, ਪੰਜ ਇਸ਼ਨਾਨੇ ਕਰ ਲਏ ਤੇ ਲਓ ਜੀ, ਆਪਾਂ ਗੁਰਦੁਆਰਾ ਮਾਤਾ ਭੋਲੀ ਕੌਰ ਜੀ ਦੇ
ਗੁਰਦੁਆਰਾ ਮਾਤਾ ਭੋਲੀ ਗੁਰਦੁਆਰਾ ਪਹੁੰਚ ਕੇ ਵਧੀਆ ਬਹੁਤ ਲੱਗਿਆ, ਸਕੂਨ ਸ਼ਾਂਤੀ ਬਹੁਤ ਆ ਗਈ ਗੁਰਦੁਆਰਾ ਸਾਹਿਬ। ਤੇ ਮਾਸਤੂਆਣਾ ਸਾਹਿਬ ਪਹੁੰਚੇ ਹੋਏ ਆਂਗੇ ਆਪਾਂ, ਤੇ ਆਪਾਂ ਦਸ ਵਜੇ ਪਿੰਡੋਂ ਬੱਸ ਚੜ੍ਹਿਆ ਸੀਗੇ ਤੇ ਗੁਰਦੁਆਰਾ ਸਿੱਧਾ ਆਉਂਦੀ ਹੈਗੀ। ਤੇ ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਮਾਸਤੂਆਣਾ ਸਾਹਿਬ ਦੇ। ਲਓ ਜੀ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਤੇ ਝੂਲਦੇ ਨਿਸ਼ਾਨ ਐਨ ਪੰਥ ਮਹਾਰਾਜ ਜੀ ਦੇ। ਕਰ ਲਓ ਦਰਸ਼ਨ ਜੀ। ਇੱਧਰਲੀ ਸਾਈਡ ਰਹਿ ਗਿਆ ਗੁਰਦੁਆਰਾ ਗੁਰਸਾਗਰ ਤੇ ਕਾਲਜ ਕਾਲਜ ਰਹਿ ਗਿਆ ਜੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ। ਉਹ ਪਿੱਛੇ ਦਿਸ ਵੀ ਰਿਹਾ ਗੁਰਦੁਆਰਾ ਸਾਹਿਬ। ਤੇ ਚੱਲਦੇ ਹੁਣ ਲਵਾਉਣੇ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ। ਲੋ ਜੀ, ਸੰਤ ਮਹਾਰਾਜ ਸਿੰਘ ਜੀ ਦਾ ਸੰਖੇਪ ਇਤਿਹਾਸ ਆਹ ਤੀਗਾ, ਇਹ ਤੁਸੀਂ ਪੜ੍ਹ ਲਿਓ ਜ਼ੂਮ ਕਰਕੇ, ਸਕਰੀਨਸ਼ਾਟ ਲੈ ਕੇ ਪੜ੍ਹ ਲੈਣਾ ਜੀ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ।
ਲਓ ਜੀ, ਆਪਾਂ ਦਰਬਾਰ ਸਾਹਿਬ ਅੰਦਰ ਪਹੁੰਚ ਗਏ, ਗੁਰਦੁਆਰਾ ਅੰਗੀਠਾ ਸਾਹਿਬ, ਤੇ ਕਰ ਲਓ ਦਰਸ਼ਨ ਜੀ ਮਹਾਰਾਜ ਜੀ ਦੇ। ਤੇ ਆਪਾਂ ਨੇ ਤਾਂ ਕਰ ਲਏ ਜੀ, ਤੇ ਸੰਗਤ ਜੀ ਤੁਸੀਂ ਵੀ ਕਰ ਲਓ। ਤੇ ਗੁਰੂ ਘਰ ਦੀ ਇਹ ਨਿਊ ਬਿਲਡਿੰਗ ਬਣਾਈ ਗਈ ਹੈ ਸਾਰੀ ਇਮਾਰਤ, ਤੇ ਬਹੁਤ ਸੋਹਣੀ ਜੀ, ਬਹੁਤ ਜ਼ਿਆਦਾ ਸੋਹਣੀ ਬਣਾਈ ਗਈ ਹੈ ਜੀ ਗੁਰੂ ਘਰ ਦੀ। ਮਹਾਰਾਜ ਜੀ ਬਿਰਾਜਮਾਨ ਨੇ ਤੇ ਆਪਾਂ ਨੂੰ ਦਰਸ਼ਨ ਕਰ ਲਏ ਜੀ, ਤੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਸ਼ਨ ਕਰਕੇ ਜੀ। ਤੇ ਅੱਜ ਆਪਾਂ ਫਰੀ ਸੀਗੇ ਤੇ ਬੱਸ ਚੜ੍ਹਿਆ ਏ ਜੀ, ਤੇ ਮੈਂ ਚਲੋ ਅੱਜ ਮਸਤੂਆਣਾ ਸਾਹਿਬ ਚੱਲਦੇ ਹਾਂ ਜੀ, ਆਪਣੇ ਲਵੀ ਆ ਗੁਰੂ ਘਰ, ਤਾਂ ਕਰਕੇ ਆਪਾਂ ਦਰਸ਼ਨ ਕਰਨ ਆਏ ਹੋਏ ਹੈਗੇ। ਤੇ ਮੈਂ ਨਾਲ ਨਾਲ ਤੁਹਾਨੂੰ ਵੀ ਕਰਾ ਦਾਂਗੇ। ਤੇ ਦੇਖੋ ਜੀ, ਬਿਲਡਿੰਗ ਕਿੰਨੀ ਸੋਹਣੀ ਹੈਗੀ ਗੁਰੂ ਘਰ ਦੀ, ਹੈ ਨਾ। ਤੇ ਮੈਂ ਚਲੋ ਆਪਾਂ ਤੁਹਾਨੂੰ ਵੀ ਦਿਖਾ ਦਈਏ ਜੀ, ਹੈ ਨਾ, ਦਰਸ਼ਨ ਕਰਾ ਦਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ, ਆਪਾਂ ਦਰਸ਼ਨ ਕਰਾਏ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਅੰਗੀਠਾ ਸਾਹਿਬ ਦੇ। ਤੇ ਇੱਧਰ ਲੰਗਰ ਹਾਲ ਆ ਗਿਆ, ਤੇ ਇਹ ਸਾਰਾ ਦਰਬਾਰ ਸਾਹਿਬ ਆ। ਤੇ ਮਹਾਰਾਜ ਜੀ ਦਾ ਝੂਲਦਾ ਨਿਸ਼ਾਨ, ਨਿਸ਼ਾਨ ਸਾਹਿਬ।
ਹਾਂ ਜੀ ਬਾਬਾ ਜੀ।
ਲਓ ਜੀ, ਇਹ ਬਾਬਾ ਜੀ ਦੇਗ ਵੰਡ ਰਹੇ ਨੇ ਇੱਥੇ। ਲਓ ਜੀ, ਗੁਰਦੁਆਰਾ ਅੰਗੀਠਾ ਸਾਹਿਬ ਦੀ ਬੈਕ ਸਾਈਡ ਹੀ ਤੇ ਗੁਰਦੁਆਰਾ ਸਰੋਵਰ ਸਾਹਿਬ ਆ ਜਾਂਦਾ, ਤੇ ਬਹੁਤ ਸੋਹਣਾ ਸਰੋਵਰ ਆ, ਤੇ ਗੁਰੂ ਘਰ ਦੀ ਇਮਾਰਤ ਵੀ ਬਹੁਤ ਸੋਹਣੀ ਬਣੀ ਹੋਈ ਹੈ ਜੀ। ਤੇ ਕਰ ਲਓ ਦਰਸ਼ਨ ਜੀ। ਤੇ ਅੱਜ ਆਪਾਂ ਮਸਤੂਆਣਾ ਸਾਹਿਬ ਆਏ ਹੋਏ ਆ ਜੀ, ਤੇ ਮੈਂ ਚਲੋ ਆਪਾਂ ਵੀ ਕਰ ਲਾਂਗੇ ਦਰਸ਼ਨ ਜੀ ਮਹਾਰਾਜ ਜੀ ਦੇ, ਨਾਲੇ ਤੁਹਾਨੂੰ ਕਰਾ ਦਾਂਗੇ। ਲਓ ਜੀ, ਕਰ ਲਓ ਦਰਸ਼ਨ, ਬਹੁਤ ਜ਼ਿਆਦਾ ਸੋਹਣਾ ਗੁਰੂ ਘਰ ਹੈਗਾ। ਤੇ ਇਹ ਗੁਰੂ ਘਰ ਜਮਾ ਸੇਮ ਟੂ ਸੇਮ ਆਪਣੇ ਜਿਵੇਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਆਇਆ, ਸੇਮ ਟੂ ਸੇਮ ਹੀ ਹੈਗਾ ਜਮਾ। ਇਮਾਰਤ ਬਿਲਡਿੰਗ ਗੁਰੂ ਘਰ ਦੀ ਜਮਾ ਸੇਮ ਟੂ ਸੇਮ ਹੈਗੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ, ਸਾਹਮਣੇ ਜਮਾ ਦਰਬਾਰ ਸਾਹਿਬ ਆ ਜਾਂਦਾ। ਸਤਿਨਾਮ ਵਾਹਿਗੁਰੂ। ਲਓ ਜੀ, ਆਪਾਂ ਸਰੋਵਰ ਦੇ ਆਲੇ ਦੁਆਲੇ ਘੁੰਮ ਕੇ ਤੁਹਾਨੂੰ ਗੁਰੂ ਘਰ ਦਿਖਾ ਰਹੇ ਹਾਂਗੇ ਤੇ ਆਲੇ ਦੁਆਲੇ ਸਰੋਵਰ ਸਾਹਿਬ ਦੇ ਰਸਤਾ ਹੈਗਾ ਤੇ ਆਪਾਂ ਤੁਹਾਨੂੰ ਮੈਂ ਚਲੋ ਆਲੇ ਦੁਆਲੇ ਘੁੰਮ ਕੇ ਦਰਸ਼ਨ ਕਰਾ ਦਿੰਦੇ ਸਾਰੇ ਗੁਰੂ ਘਰ ਦੇ। ਤੇ ਲਓ ਜੀ, ਕਰ ਲਓ ਜੀ ਸੰਗਤ ਜੀ ਦਰਸ਼ਨ। ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ। ਲਓ ਜੀ, ਇੱਥੇ ਤੱਕ ਗੁਰੂ ਘਰ ਆ ਜਾਂਦਾ ਇਹ। ਤੇ ਲਓ ਜੀ, ਇਹ ਸਾਰੇ ਆਪਾਂ ਇਸ ਸਾਈਡ ਤੋਂ ਆਏ ਹੈਗੇ ਤੇ ਉੱਧਰ ਦੀ ਬਾਬਾ ਜੀ ਦੇ। ਤੇ ਲਓ ਜੀ, ਕਰ ਲਓ ਦਰਸ਼ਨ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਆਸਰਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਕਰ ਲਓ ਮਹਾਰਾਜ ਜੀ ਦੇ ਦਰਸ਼ਨ। ਲਓ ਜੀ, ਆਪਾਂ ਇੱਧਰ ਸਰੋਵਰ ਸਾਹਿਬ ਵਾਲੇ ਗੁਰੂ ਘਰ ਵੀ ਲਵਾਤੀ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ। ਤੇ ਇਹ ਸਾਰਾ ਗੁਰੂ ਘਰ ਦੇ ਆਲੇ ਦੁਆਲੇ ਸਰੋਵਰ ਸਾਹਿਬ ਆ। ਤੇ ਲਓ ਜੀ, ਬਹੁਤ ਸੋਹਣੀ ਬਿਲਡਿੰਗ ਇਮਾਰਤ ਆ ਗਈ ਗੁਰੂ ਘਰ ਦੀ। ਚੱਲਦੇ ਹਾਂ ਜੀ ਹੁਣ ਫਿਰ ਅੱਗੇ। ਸਤਿਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੀ, ਤੰਦਰੁਸਤੀਆਂ ਤਰੱਕੀਆਂ ਬਖਸ਼ੀ ਮਹਾਰਾਜ ਜੀ ਸਭ ਨੂੰ। ਲਓ ਜੀ ਸੰਗਤ ਜੀ, ਕਰ ਲਓ ਦਰਸ਼ਨ। ਲਓ ਜੀ, ਇੱਥੇ ਗੁਰਦੁਆਰਾ ਮਸਤੂਆਣਾ ਸਾਹਿਬ ਦੀ ਐਂਡ ਆ ਜੀ ਆ ਸਾਹਮਣੇ, ਤੇ ਇੱਥੇ ਤੱਕ ਗੁਰੂ ਘਰ ਆ ਜਾਂਦਾ। ਇਹ ਮਸਤੂਆਣਾ ਸਾਹਿਬ ਦੇ ਵਿੱਚ ਚਾਰ ਪੰਜ ਗੁਰੂ ਘਰ ਪੈ ਜਾਂਦੇ ਨੇ ਜੀ। ਆਪਾਂ ਤੁਹਾਨੂੰ ਸਾਰੀ ਦਿਖਾ ਚੁੱਕੇ ਹਾਂਗੇ। ਤੇ ਲਓ ਸੰਗਤ ਜੀ, ਆਪਣਾ ਚਾਰੇ ਪੰਜੇ ਗੁਰੂ ਘਰਾਂ ਦੇ ਵਿੱਚ ਮੱਥਾ ਟੇਕ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਦੇਖਦੇ ਹਾਂ ਜੇ ਬੱਸ ਮਿਲ ਗਈ ਤੇ ਫਿਰ ਆਪਾਂ ਨਿਕਲ ਚੱਲਦੇ ਹਾਂ। ਹੁਣ ਪਿੰਡ ਚੱਲ ਕੇ ਮਿਲਾਂਗੇ ਆਪਾਂ ਤੁਹਾਨੂੰ। ਤੇ ਆਪਣੇ ਵੀ ਵਧੀਆ ਦਰਸ਼ਨ ਦਿਦਾਰੇ ਹੋ ਗਏ ਮਹਾਰਾਜ ਜੀ ਦੇ ਤੇ ਆਪਾਂ ਤੁਹਾਨੂੰ ਵੀ ਕਰਾਤੇ ਜੀ। ਤੇ ਲਾਇਕ ਕਮੈਂਟ ਦੇ ਵਿੱਚ ਇੱਕ ਗੁਰੂ ਘਰ ਦੀ ਵੀਡੀਓ ਦੇਖ ਕੇ ਜੀ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਵਾਹਿਗੁਰੂ ਦੀ ਬਦੌਲਤ ਹੀ ਆਪਾਂ ਗੇ ਨਾ, ਤੇ ਮਹਾਰਾਜ ਦੀ ਕਿਰਪਾ ਹੀ ਆ ਸਭ 'ਤੇ। ਲਓ ਜੀ, ਆਪਾਂ ਇਸ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਤੇ ਆਪਾਂ ਹੁਣ ਸਾਹਮਣੇ ਗੁਰੂ ਘਰ ਦੇ ਜਮਾਂ ਲੰਗਰ ਹਾਲ ਆ ਤੇ ਪ੍ਰਸਾਦਾ ਪਾਣੀ ਛਕਦੇ ਹਾਂ ਤੇ ਫਿਰ ਨਿਕਲਦੇ ਹਾਂ ਪਿੰਡ ਨੂੰ। ਆਹ ਸਾਹਮਣੇ ਜੀ ਗੁਰੂ ਦਾ ਲੰਗਰ ਆ ਗਿਆ ਤੇ ਬਸ ਆਪਾਂ ਪ੍ਰਸਾਦਾ ਪਾਣੀ ਛਕ ਕੇ ਚੱਲਦੇ ਹਾਂ ਜੀ ਫਿਰ ਪਿੰਡ ਨੂੰ। ਤੇ ਲਓ ਜੀ, ਇਹ ਲੰਗਰ ਹਾਲ ਆ ਇੱਧਰ। ਲਓ ਜੀ, ਇਹ ਆ ਲੰਗਰ ਹਾਲ ਗੁਰੂ ਘਰ ਦਾ ਤੇ ਸੇਵਾਦਾਰ ਸੇਵਾ ਕਰੀ ਜਾ ਰਹੇ ਨੇ ਤੇ ਆਪਾਂ ਚਾਹ ਪਾਣੀ ਛਕ ਲਿਆ ਤੇ ਹੁਣ ਚੱਲਦੇ ਹਾਂ ਜੀ ਪਿੰਡ ਨੂੰ। ਤੇ ਇੱਧਰ ਸੇਵਾਦਾਰ ਕਣਕ ਦੀ ਸੇਵਾ ਕਰ ਰਹੇ ਨੇਗੇ ਪਿੰਡਾਂ 'ਚੋਂ। ਤੇ ਲਓ ਜੀ, ਇਹ ਬਾਬੇ ਪਿੰਡਾਂ ਤੋਂ ਸੇਵਾ ਕਰਕੇ ਲਿਆਉਂਦੇ ਨੇਗੇ ਗੁਰੂ ਦਾ ਰਾਸ਼ਨ।